30 ਸਾਲਾਂ ਬਾਅਦ ਇੱਕ ਧੀ ਆਪਣੇ ਬਾਪ ਨੂੰ, ਬਾਪ ਆਪਣੀ ਧੀ ਨੂੰ ਮਿਲ ਰਿਹਾ। ਜਿਹੜੀ ਆਪਣੇ ਰੱਬ ਨੂੰ ਮਿਲਣ ਜਾਂਦੀ ਸੀ, ਉੱਥੇ ਉਹਨੂੰ ਹਰ ਰੋਜ਼, ਹਰ ਵੀਰਵਾਰ ਉਹਦਾ ਬਾਪ ਮਿਲਦਾ ਸੀ। ਤੇ ਅੱਜ 30 ਸਾਲਾਂ ਬਾਅਦ ਇਹ ਗੱਲ ਦਾ ਖੁਲਾਸਾ ਹੁੰਦਾ ਵੀ ਉਹ ਮੇਰਾ ਬਾਪ ਹੀ ਸੀ ਜਿਹੜਾ ਉੱਥੇ ਬੈਠਾ ਹੁੰਦਾ। ਬੇਟੀ ਆਪਣੇ ਨਾਨਕੇ ਪਰਿਵਾਰ 'ਚ ਪਲ ਰਹੀ ਆ ਤੇ ਉਹਨੂੰ ਵੀ ਕਿਸੇ ਨੇ ਜਾ ਕੇ ਪੁੱਛਿਆ ਨਹੀਂਗਾ। ਕਿ ਅਸੀਂ ਮਨ 'ਚ ਚਾਹਿਆ ਸੀ ਵੀ ਇਹਦੀ ਬੇਟੀ ਇੱਕ ਦਿਨ ਇਹਨੂੰ ਮਿਲੇ, ਘੱਟੋ ਘੱਟ ਇਹਦੀ ਜੀਉਣ ਦੀ ਕੋਈ ਵਜ੍ਹਾ ਹੋਵੇ। ਪੱਪੂ ਬਾਈ ਨੇ ਤਾਂ ਚਿਹਰਾ ਹੀ ਨਹੀਂ ਦੇਖਿਆ ਸੀ ਕਦੇ। ਪੱਪੂ ਬਾਈ ਨੂੰ ਤਾਂ ਨਾਮ ਵੀ ਨਹੀਂ ਪਤਾ ਸੀ ਆਪਣੀ ਬੇਟੀ ਦਾ, ਮੇਰੀ ਦਾ ਨਾਮ ਕੀ ਆ। ਤਾਂ ਮਨਪ੍ਰੀਤ ਦੇ ਮਨ ਤੇ ਕੀ ਆਇਆ ਹੋਊ, ਮਨਪ੍ਰੀਤ ਦੇ ਦਿਲ ਤੇ ਕੀ ਬੀਤੀ ਹੋਊ। ਧੀ ਨੇ ਜਦੋਂ ਦਾ ਜਨਮ ਲਿਆ, ਉਹਨੇ ਆਪਣਾ ਬਾਪ ਨਹੀਂ ਸੀ ਦੇਖਿਆ। ਇਹੋ ਜਿਹਾ ਕਿਹੜਾ ਕਸੂਰ ਕੀਤਾ ਸੀ ਵੀ ਧੀ ਨੂੰ ਆਪਾਂ ਇਗਨੋਰ ਕਰਤਾ? ਵੀ ਇੱਕ ਭਗਤ ਬੰਦਾ ਬਾਈ, ਉਹਦੀ ਭੈਣ ਨੇ ਉਹਦਾ ਘਰ ਵੀ ਵੇਚ ਕੇ ਖਾ ਲਿਆ, ਮਾਂ ਪਿਓ ਮਰ ਗਏ, ਵਾਈਫ ਛੱਡ ਕੇ ਚਲੇ ਗਏ ਸੀ, ਵੀ ਹੁਣ ਉਹ ਸੜਕਾਂ ਤੇ ਹੀ ਰਹਿੰਦਾ ਵਿਚਾਰਾ। ਪਰ ਪੱਪੂ ਦੀ ਦੇਖ ਰੇਖ ਕੋਈ ਨਹੀਂ ਕਰਦਾ। ਸੜਕਾਂ ਤੇ ਰੁਲ ਗਿਆ ਵਿਚਾਰਾ ਇੰਨੇ ਸਾਲ। ਅੱਜ ਮਿਲੀ ਧੀ, ਅੱਜ ਕੋਈ ਕਹਿਣ ਵਾਲਾ ਮਿਲਿਆ ਵੀ ਮੈਂ ਤੈਨੂੰ ਪਾਪਾ ਲੈ ਕੇ ਜਾਣਾ ਘਰੇ।
ਇੱਧਰ ਹੀ ਪੈਣਾ ਉਹਨਾਂ ਤੋਂ ਅੰਦਰ। ਅੱਛਾ, ਪੈਰਾਂ ਪੂਰਾਂ ਤੇ ਕੀ ਬੰਨਿਆ ਇਹ?
Waheguru ji ਕਾ ਖਾਲਸਾ, waheguru ਜੀ ਕੀ ਫਤਿਹ। 30 ਸਾਲਾਂ ਬਾਅਦ ਇੱਕ ਧੀ ਆਪਣੇ ਬਾਪ ਨੂੰ, ਇੱਕ ਬਾਪ ਆਪਣੀ ਧੀ ਨੂੰ ਮਿਲ ਰਿਹਾ। ਜਨਮ ਲੈਣ ਤੋਂ ਬਾਅਦ ਦੇਖਿਆ ਨਹੀਂ ਸੀ ਆਪਸ ਵਿੱਚ ਇੱਕ ਦੂਜੇ ਨੂੰ। ਨਾ ਧੀ ਨੂੰ ਬਾਪ ਨੇ ਦੇਖਿਆ ਸੀ ਵੀ ਮੇਰੀ ਧੀ ਨੇ ਜਨਮ ਲਿਆ। ਧੀ ਨੇ ਜਦੋਂ ਦਾ ਜਨਮ ਲਿਆ, ਉਹਨੇ ਆਪਣਾ ਬਾਪ ਨਹੀਂ ਸੀ ਦੇਖਿਆ ਵੀ ਮੇਰਾ ਬਾਪ ਵੀ ਹੈਗਾ ਕਿਤੇ ਹੋਰ। ਇਹ ਪੱਪੂ ਬਾਈ ਸਾਡੀਆਂ ਗੱਲਾਂ ਸੁਣ ਕੇ ਸ਼ਾਇਦ ਤੁਹਾਨੂੰ ਸਮਝ ਨਾ ਆਈ ਹੋਵੇ। ਫਰੀਦਕੋਟ ਸ਼ਹਿਰ ਤੋਂ ਲੈ ਕੇ ਆਏ ਸੀ ਅਸੀਂ ਇਹਨੂੰ, ਵੀਰੇ ਨੂੰ। ਤੇ ਵੀਰ ਦੀ ਹਾਲਤ ਇੰਨੀ ਮਾੜੀ ਸੀ, 2018 ਦੀ ਇਹ ਗੱਲ ਆ, ਬਾਈ ਸੜਕਾਂ ਤੇ ਰਹਿ ਰਿਹਾ ਸੀ 20-22 ਸਾਲਾਂ ਤੋਂ। ਮੰਮੀ ਵੀ ਟੀਚਰ ਸੀ ਇਹਦੇ, ਡੈਡੀ ਵੀ ਟੀਚਰ ਸੀ। ਦੋਨਾਂ ਦੇ ਕੋਲੇ ਘਰ ਬਾਰ ਕੋਠੀ ਸਭ ਕੁਝ ਸੀ। ਇੱਕੋ ਹੀ ਪੁੱਤ ਸੀ ਤੇ ਦੋ ਭੈਣਾਂ ਸੀ ਇਹਦੀਆਂ। ਦੋ ਭੈਣਾਂ, ਤਿੰਨ ਭੈਣਾਂ।
ਤਿੰਨ।
ਸੁਰਿੰਦਰ ਕੌਰ ਭੈਣ ਦਾ ਮੰਗ ਕੇ ਰਿਸ਼ਤਾ ਲਿਆ।
ਆਪਣੇ ਜਾਣ ਪਛਾਣ ਦੇ ਵਿੱਚੋਂ ਹੀ ਅੱਗੋਂ। ਜਦੋਂ ਵਿਆਹ ਹੋਇਆ, ਇਹ ਵੀਰ ਉਦੋਂ ਹੀ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ। ਮੰਮੀ ਪਾਪਾ ਦਵਾਈ ਦਵਾਉਂਦੇ ਸੀ ਇਹਨੂੰ, ਪਰ ਉਹਨਾਂ ਨੇ ਅੱਗੋਂ ਕੁੜੀ ਦੇ ਪਰਿਵਾਰ ਨੂੰ ਨਹੀਂ ਦੱਸਿਆ ਵੀ ਸਾਡੇ ਮੁੰਡੇ ਦੀ ਕੋਈ ਮੈਡੀਸਨ ਚੱਲਦੀ ਹੈ। ਵਿਆਹ ਹੋ ਗਿਆ, ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਭੈਣ ਨੂੰ ਵੀ ਪਤਾ ਲੱਗਿਆ ਵੀ ਮੇਰੇ ਘਰ ਵਾਲੇ ਦੀ ਕੋਈ ਦਵਾਈ ਚੱਲਦੀ ਹੈ, ਮੈਂਟਲੀ ਪ੍ਰੋਬਲਮ 'ਚ ਆ। ਪਰ ਫਿਰ ਵੀ ਉਹਨੇ ਸਬਰ ਕੀਤਾ। ਬੱਚੀ ਹੋਣ ਵਾਲੀ ਸੀਗੀ, ਬੱਚੀ ਦਾ ਜਨਮ ਹੋਇਆ। ਬੱਚੀ ਦੇ ਜਨਮ ਤੋਂ ਬਾਅਦ ਪਰਿਵਾਰ ਨੇ ਜਾ ਕੇ ਮੰਨ ਲਓ ਉਸ ਸਮੇਂ ਉਹ ਜਿਹੜੇ ਕਾਰਜ ਕਰਨੇ ਸੀਗੇ ਬੱਚੀ ਦੇ ਵਾਸਤੇ, ਮਤਲਬ ਕੱਪੜੇ ਲੀੜੇ ਪੰਜੀਰੀ ਬਣਾ ਕੇ ਲੈ ਕੇ ਜਾਂਦਾ ਜਾਂ ਕੁਛ ਹੋਰ, ਸਾਰਾ ਕੁਛ ਕਰਨ ਦੀ ਬਜਾਏ ਥੋੜ੍ਹਾ ਸਮਾਨ ਘਿਓ ਦਾ ਅਤੇ ਉਹ ਦੇ ਆਏ ਵੀ ਤੁਸੀਂ ਆਪ ਹੀ ਪੰਜੀਰੀ ਬਣਾ ਲਿਓ। ਚਾਰ ਕੱਪੜੇ ਲੈ ਗਏ, ਬਾਕੀ ਕੋਈ ਸ਼ਗਨ ਨਹੀਂ, ਕੁਛ ਨਹੀਂ। ਗੁੱਸੇ ਗਿਲੇ ਵੀ ਹੋਣਗੇ ਹੈ ਨਾ ਮਨਾਂ ਦੇ ਵਿੱਚ ਉਸ ਟਾਈਮ, ਪਰ ਧੀ ਨੇ ਇਹੋ ਜਿਹਾ ਕਿਹੜਾ ਕਸੂਰ ਕੀਤਾ ਸੀ ਵੀ ਧੀ ਨੂੰ ਆਪਾਂ ਇਗਨੋਰ ਕਰਤਾ। ਫਿਰ ਉਹ ਸਮੱਸਿਆਵਾਂ ਵੱਧਦੀਆਂ ਵੱਧਦੀਆਂ ਪਰਿਵਾਰ 'ਚ ਮੁੜ ਕੇ ਡਿਵੋਰਸ ਹੋ ਗਿਆ। ਅਤੇ ਸਵਾ ਸਾਲ ਦੀ ਸੀ ਮਨਪ੍ਰੀਤ ਜਦੋਂ ਉਹਦੀ ਮੰਮੀ ਦਾ ਦੁਬਾਰਾ ਵਿਆਹ ਹੋ ਗਿਆ। ਮਦਰ ਦੇ ਵਿਆਹ ਤੋਂ ਬਾਅਦ ਬੱਚੀ ਉੱਧਰ ਦੂਸਰੇ ਪਰਿਵਾਰ ਦੇ ਵਿੱਚ ਚਲੇ ਗਈ। ਨਾਲ ਹੀ ਜਦੋਂ ਹੋਸ਼ ਸੰਭਾਲੀ, ਇੱਕ ਬਾਪ ਵੀ ਸੀਗਾ ਅਤੇ ਨਾਲ ਭਰਾ ਦਾ ਵੀ ਜਨਮ ਹੋ ਚੁੱਕਿਆ ਸੀ ਜਦ ਤੱਕ, ਨਿੱਕਾ ਜਿਹਾ ਭਰਾ ਸੀ ਇੱਕ ਇਹਦੇ, ਹੈ ਨਾ। ਅਤੇ ਇਹਦਾ 30 ਸਾਲਾਂ ਦੇ ਜੀਵਨ 'ਚ ਇਹਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਮੇਰੇ ਪਾਪਾ ਮੇਰੇ ਲਈ ਸਟੈਪ ਫਾਦਰ ਨੇ, ਜਾਂ ਉਹਨਾਂ ਨੇ ਵੀ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਈ। ਮਨਪ੍ਰੀਤ ਨੂੰ ਕਦੇ ਅਹਿਸਾਸ ਨਹੀਂ ਹੋਣ ਦਿੱਤਾ, ਪੜ੍ਹਾਈ ਲਿਖਾਈ ਕਰਾਈ। ਪੜ੍ਹ ਲਿਖ ਕੇ ਮਨਪ੍ਰੀਤ ਨੇ ਫਿਰ ਅੱਗੋਂ ਮੈਰਿਜ ਹੋ ਗਈ। ਮੈਰਿਜ ਹੋ ਕੇ ਅੱਗੋਂ ਦੋ ਬੱਚੇ ਵੀ ਹੋ ਗਏ ਨੇ। ਬਾਈ ਪੱਪੂ ਦੇ ਦੋ ਦੋਹਤੇ ਖੜ੍ਹੇ ਨੇ ਕੋਲ। ਅਤੇ ਸਾਡੀ ਜਿਹੜੀ ਬਾਬਾ ਜੀ ਨੇ ਡਿਊਟੀ ਲਾਈ ਸੀ, ਜਦੋਂ ਅਸੀਂ 18 'ਚ ਲੈ ਕੇ ਆਏ ਸੀ ਪੱਪੂ ਬਾਈ ਨੂੰ, ਉਦੋਂ ਵੀ ਅਸੀਂ ਵੀਡੀਓ 'ਚ ਬੇਨਤੀ ਕੀਤੀ ਸੀ ਵੀ ਜਿਹੜੇ ਪੱਪੂ ਦੇ ਵਾਈਫ ਸਾਡੀ ਵੀਡੀਓ ਦੇਖਦੇ ਆ ਕਿਤੇ, ਸਾਨੂੰ ਬੰਦੇ ਉਹਨੇ ਦੱਸਿਆ ਸੀ ਮਨਦੀਪ ਬਾਈ ਨੇ, ਜਿਹੜਾ ਪੱਪੂ ਬਾਈ ਨੇ ਦਾ ਰਿਸ਼ਤੇਦਾਰ ਵੀ ਸੀ, ਸਾਨੂੰ ਜਿਹਨੇ ਦੱਸਿਆ ਸੀ ਇਹਦੇ ਬਾਰੇ ਵੀ ਇੱਕ ਭਗਤ ਬੰਦਾ ਬਾਈ, ਉਹਦੀ ਭੈਣ ਨੇ ਉਹਦਾ ਘਰ ਵੀ ਵੇਚ ਕੇ ਖਾ ਲਿਆ, ਮਾਂ ਪਿਓ ਮਰ ਗਏ, ਵਾਈਫ ਛੱਡ ਕੇ ਚਲੇ ਗਏ ਸੀ, ਵੀ ਹੁਣ ਉਹ ਸੜਕਾਂ 'ਤੇ ਹੀ ਰਹਿੰਦਾ ਵਿਚਾਰਾ, ਵੀ ਉਹਦੀ ਜ਼ਮੀਨ ਤਾਂ ਘਰ ਤਾਂ ਵੇਚ ਦਿੱਤਾ, ਜਿਹੜਾ ਉਹਦਾ ਪੈਸਾ 20-22 ਲੱਖ ਰੁਪਈਆ, ਉਹ ਉਹਦੀਆਂ ਭੈਣਾਂ ਅਤੇ ਉਹਦੇ ਕੁਛ ਰਿਸ਼ਤੇਦਾਰ ਰਲ ਕੇ ਇੱਕ ਕਮੇਟੀ ਬਣਾਈ ਹੋਈ ਆ ਉਹਨਾਂ ਨੇ, ਉਹ ਪੈਸੇ ਨੂੰ ਅਪਡੇਟ ਕਰਦੇ ਨੇ, ਬੈਂਕ 'ਚ ਜਮ੍ਹਾਂ ਵਾ, ਉਹਨੂੰ ਮਤਲਬ ਐਫਡੀਆਂ ਕਰਾਈਆਂ ਹੋਈਆਂ, ਉਹਦੀ ਦੇਖ ਰੇਖ ਕਰਦੇ ਨੇ ਪੈਸਿਆਂ ਦੀ, ਪਰ ਪੱਪੂ ਦੀ ਦੇਖ ਰੇਖ ਕੋਈ ਨਹੀਂ ਕਰਦਾ। ਇਹ ਬਾਬੇ ਫਰੀਦ ਜੀ ਦੀ ਜਗ੍ਹਾ ਦੇ ਬਾਹਰ ਬੈਠਾ ਰਹਿੰਦਾ, ਉੱਥੋਂ ਹੀ ਪ੍ਰਸ਼ਾਦਾ ਛਕ ਲੈਂਦਾ ਅਤੇ ਸ਼ਹਿਰ 'ਚ ਗੇੜੇ ਦੇਈ ਜਾਂਦਾ। ਏਡੀਆਂ ਏਡੀਆਂ ਜਟਾਂ ਬਣੀਆਂ ਸਿਰ 'ਚ, ਬਾਹਾਂ 'ਤੇ, ਲੱਤਾਂ 'ਤੇ ਲੀਰਾਂ ਬੰਨੀਆਂ ਹੋਈਆਂ ਕਈ ਸਾਲਾਂ ਤੋਂ। ਇਹਦੇ ਜਿਵੇਂ ਕੋਹੜ ਹੋ ਗਿਆ ਹੁੰਦਾ ਇੱਦਾਂ ਇਹਦੀ ਸਾਰੀ ਸਕਿਨ ਗਲ ਗਈ ਸੀ, ਆ ਲੱਕ ਤੋਂ ਵੀ, ਲੱਤਾਂ ਤੋਂ ਵੀ, ਬਾਹਾਂ ਤੋਂ ਵੀ।
ਜਦੋਂ ਉੱਥੋਂ ਲੈ ਕੇ ਆਏ ਸੀ, ਉਦੋਂ ਹੀ ਅਸੀਂ ਇਹ ਬੇਨਤੀ ਕਰੀ ਸੀ ਵੀ ਜੇ ਇਹਦੀ ਬੇਟੀ ਅੱਜ ਵੱਡੀ ਹੋ ਗਈ ਹੋਊਗੀ, ਵੀ ਜੇ ਸਾਡੀ ਆਵਾਜ਼ ਸੁਣਦੀ ਆ ਤਾਂ ਸਾਡੇ ਨਾਲ ਸੰਪਰਕ ਕਰੇ ਜ਼ਰੂਰ। ਪਰ ਸਮਾਂ ਬੀਤਦਾ ਗਿਆ, 2018, ਫਿਰ 19, ਫਿਰ 20, 21, 22, ਅੱਜ 23 ਦੇ ਵਿੱਚ ਖੜੇ ਹਾਂ ਆਪਾਂ। ਮਤਲਬ 5-6 ਸਾਲ ਹੋ ਗਏ ਇਸ ਸਮੇਂ ਨੂੰ। 5-6 ਸਾਲਾਂ ਦੇ ਵਿੱਚ ਹੌਲੀ ਹੌਲੀ ਸਟੈਪ ਬਾਈ ਸਟੈਪ ਸਾਡੀ ਅੱਗੇ ਵੱਧਦੇ ਗਏ। ਜਦੋਂ ਵੀ ਕੋਈ ਇੱਥੇ ਮੈਂਬਰ ਆਉਣਾ ਸਾਡੇ ਉਸ ਏਰੀਏ ਦਾ, ਮੈਂ ਉਹਨਾਂ ਨਾਲ ਗੱਲ ਕਰਨੀ ਵੀ ਸਾਡੇ ਵੀ ਇੱਦਾਂ ਕਰਕੇ ਪੱਪੂ ਬਾਈ ਹੈ। ਜਦੋਂ ਵੀ ਕੋਈ ਮੈਂਬਰ ਆਉਂਦਾ, ਉਹ ਇਲਾਕੇ ਦਾ ਬੰਦਾ ਹੁੰਦਾ, ਹਰੇਕ ਨਾਲ ਮੈਂ ਹਰੇਕ ਮੈਂਬਰ ਦੀ ਜਾਣ ਪਛਾਣ ਕਰਾਉਂਦਾ ਰਹਿੰਦਾ। ਤਾਂ ਇੱਕ ਦੋ ਵਾਰ ਇੱਦਾਂ ਦੇ ਬੰਦੇ ਆਏ ਜਿਹੜੇ ਇਹਨਾਂ ਦੇ ਇਲਾਕੇ ਤੋਂ ਸੀ, ਮੈਂ ਉਹਨਾਂ ਨਾਲ ਗੱਲ ਕਰੀ ਵੀ ਪੱਪੂ ਬਾਈ ਨੂੰ ਮਿਲੋ ਯਾਰ, ਇਹਦੇ ਸਹੁਰੇ ਆ ਉੱਧਰ ਸਿਵੀਆਂ ਪਿੰਡ। ਮੰਨ ਲਓ ਸਾਨੂੰ ਪਤਾ ਲੱਗ ਗਿਆ ਸੀਗਾ, ਸਿਵੀਆਂ ਤੋਂ ਕੋਈ ਬੰਦੇ ਆਏ, ਉਹਨਾਂ ਨੇ ਸਾਨੂੰ ਵੈਰੀਫਾਈ ਕਰਕੇ ਦੱਸਿਆ ਵੀ ਉਹਦੀ ਵਾਈਫ ਹੈਗੇ ਆ, ਵੀ ਉਹਦੀ ਅੱਗੇ ਮੈਰਿਜ ਹੋਈ ਹੋਈ ਆ, ਵੀ ਉਹਦੇ ਬੱਚੇ ਆ। ਫਿਰ ਅਸੀਂ ਵੀਡੀਓ 'ਚ ਬੋਲਿਆ ਇੱਕ ਦਿਨ ਵੀ ਬਾਈ ਪੱਪੂ ਬਾਈ ਦੇ ਜੇ ਵਾਈਫ ਸਾਡੀ ਆਵਾਜ਼ ਸੁਣਦੇ ਆ ਵੀਡੀਓ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਨ, ਅਸੀਂ ਚਾਹੁੰਦੇ ਹਾਂ ਪੱਪੂ ਬਾਈ ਦੀ ਜਿਹੜੇ ਬੇਟੀ ਆ ਉਹਨੂੰ ਮਿਲਾਈਏ ਅਸੀਂ। ਤਾਂ ਉਹ ਮਹਾਰਾਜ ਨੇ ਕਿਰਪਾ ਕਰੀ, ਸੋਸ਼ਲ ਮੀਡੀਆ ਤੇ ਪਾਈ ਹੋਈ ਵੀਡੀਓ ਭੈਣ ਨੇ ਖੁਦ ਦੇਖੀ, ਪੱਪੂ ਬਾਈ ਦੀ ਵਾਈਫ ਜਿਹੜੀ ਕਿ ਅੱਗੋਂ ਹੁਣ ਕਿਸੇ ਹੋਰ ਦੇ ਵਾਈਫ ਹੋ ਚੁੱਕੇ ਨੇ, ਅੱਗੋਂ ਉਹਨਾਂ ਦੇ ਬੱਚੇ ਵੀ ਨੇ, ਹਨਾ। ਤਾਂ ਫਿਰ ਵੀ ਦੇਖੋ ਉਸ ਚੀਜ਼ ਦੀ ਭੈਣ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਆਪਣੇ ਪਤੀ ਤੋਂ ਇਜਾਜ਼ਤ ਲੈ ਕੇ, ਹਨਾ, ਹਸਬੈਂਡ ਤੋਂ ਤੁਸੀਂ ਇਜਾਜ਼ਤ ਲੈ ਕੇ ਫਿਰ ਇਹਨਾਂ ਨੇ ਸਾਨੂੰ ਫੋਨ ਕੀਤਾ। ਇਹਨੇ ਦੱਸਿਆ ਵੀ ਮੈਂ ਭੈਣ ਨੇ ਵੀ ਮੈਂ ਪੱਪੂ ਦੇ ਘਰੋਂ ਬੋਲਦੀ ਹਾਂ, ਵਾਈਫ ਬੋਲਦੀ ਹਾਂ ਪੱਪੂ ਦੀ। ਤਾਂ ਫਿਰ ਅਸੀਂ ਫੋਨ ਤੇ ਗੱਲ ਕਰਾਈ ਪੱਪੂ ਨੂੰ। ਫੋਨ ਤੇ ਤਾਂ ਗੱਲ ਹੋ ਨਹੀਂ ਸੀ ਰਹੀ ਕਿਉਂਕਿ ਇਹ ਤਾਂ ਪਛਾਣਦਾ ਹੀ ਨਹੀਂ ਸੀਗਾ ਠੀਕ ਨਾ ਹੋਣ ਕਰਕੇ। ਫਿਰ ਅਸੀਂ ਭੈਣ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਆ ਕੇ ਜਾਓ ਸਾਡੇ ਕੋਲੇ। ਫਿਰ ਇਹ ਆ ਕੇ ਗਏ, ਆਪਣੇ ਬੇਟੇ ਨੂੰ ਲੈ ਕੇ ਆਏ, ਮਿਲ ਕੇ ਗਏ। ਮੰਨ ਲਓ ਇਹਨਾਂ ਨੂੰ ਜਦੋਂ ਮਿਲਾਇਆ, ਪੱਪੂ ਤਾਂ ਪਛਾਣ ਵੀ ਨਹੀਂ ਸੀ ਪਾ ਰਿਹਾ ਪ੍ਰੋਪਰ ਵੀ ਇਹ ਮੇਰੇ ਵਾਈਫ ਨੇ ਜਾਂ ਕਿਵੇਂ ਹੈ ਹਨਾ, ਕਿਉਂਕਿ ਬਹੁਤ ਸਾਲ ਹੋ ਗਏ ਸੀ, ਇਹਦੀ ਵਿਚਾਰੇ ਦੀ ਹਾਲਤ ਬਹੁਤ ਮਾੜੀ ਰਹੀ ਵਿੱਚ। ਤਾਂ ਫਿਰ ਸ਼ੁਕਰੀਆ ਭੈਣ ਜੀ ਦਾ ਵੀ ਅੱਜ ਮੈਨੂੰ ਤੀਜੀ ਵਾਰ ਆਏ ਤੁਸੀਂ?
ਹਾਂਜੀ।
ਤੀਜੀ ਵਾਰੀ ਆਏ ਨੇ ਅੱਜ। ਦੂਸਰੀ ਵਾਰੀ ਫਿਰ ਜਦੋਂ ਆਏ, ਫਿਰ ਬੇਟੇ ਨੂੰ ਆਪਣੇ ਨੂੰ ਤੇ ਲੈ ਕੇ ਆਏ ਤੁਸੀਂ ਨਾਲ, ਬਹੂ ਨੂੰ ਨਾਲ ਲੈ ਕੇ ਆਏ, ਹਨਾ।
ਬਹੂ ਸੀ ਨਾਲ।
ਹਾਲਾਂਕਿ ਬੇਟਾ ਇਹਨਾਂ ਦਾ ਨਹੀਂ ਹੈਗਾ ਸੀ, ਬੇਟਾ ਭੈਣ ਜੀ ਦਾ ਹੀ ਆ, ਤੇ ਪਰ ਬੇਟੀ ਸੀ ਜਿਹੜੀ ਉਹ ਪੱਪੂ ਵੀਰੇ ਦੀ ਆ। ਤੇ ਫਿਰ ਅਸੀਂ ਭੈਣ ਨੂੰ ਬੇਨਤੀ ਕੀਤੀ ਵੀ ਭੈਣੇ ਕੋਸ਼ਿਸ਼ ਕਰੀ ਵੀ ਜੇ ਤੂੰ ਆਪਣੀ ਕਿਤੇ ਬੇਟੀ ਨੂੰ ਵੀ ਲਿਆਵੇਂ। ਤੇ ਬੇਟੀ ਨੂੰ ਜਿਹਨੂੰ ਜ਼ਿੰਦਗੀ ਭਰ ਦੱਸਿਆ ਹੀ ਨਹੀਂ ਸੀ, ਪਤਾ ਹੀ ਨਹੀਂ ਸੀਗਾ, ਤਾਂ ਫਿਰ ਭੈਣ ਨੇ ਐਤਕੀ ਦੁਸਹਿਰੇ ਤੇ ਆਈ ਆਪਣੀ ਬੇਟੀ ਨੂੰ, ਜਦੋਂ ਪੋਤੇ ਦੇ ਕੰਘਾ ਲਾਉਣਾ ਸੀਗਾ ਸਿਰ 'ਚ, ਤਾਂ ਉਦੋਂ ਆਪਣੀ ਧੀ ਨਾਲ ਗੱਲ ਕੀਤੀ ਵੀ ਪੁੱਤ ਆਪਣੀ ਜ਼ਿੰਦਗੀ 'ਚ ਆਹ ਕੁਛ ਹੋਇਆ ਹੋਇਆ, ਵੀ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਰਿਜ ਹੋਈ ਸੀ ਮੇਰੀ, ਉੱਥੋਂ ਬੇਟੀ ਸੀਗੀ। ਤਾਂ ਮਨਪ੍ਰੀਤ ਦੇ ਮਨ ਤੇ ਕੀ ਆਇਆ ਹੋਊ, ਮਨਪ੍ਰੀਤ ਦੇ ਦਿਲ ਤੇ ਕੀ ਬੀਤੀ ਹੋਊ, ਤੇ ਇਹ ਅਹਿਸਾਸ ਨਹੀਂ ਕਰ ਸਕਦੇ ਆਪਾਂ, ਕਿਉਂਕਿ ਇਹ ਜਜ਼ਬਾਤ ਆ ਜਿਹੜੇ ਨਾ, ਇਹ ਪੜ੍ਹੇ ਤੇ ਸੁਣੇ ਨਹੀਂ ਜਾ ਸਕਦੇ, ਦੇਖੇ ਤੇ ਸੁਣਾਏ ਨਹੀਂ ਜਾ ਸਕਦੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸੁਣਾਉਣ ਦੀ ਵੀ ਇਹਨਾਂ ਜਜ਼ਬਾਤਾਂ ਦੀ ਇਹ ਬਾਤ ਪਾ ਰਹੇ ਨੇ ਜਿਹੜੀ ਤੁਹਾਨੂੰ ਵਿੱਚ ਖੜ੍ਹ ਕੇ ਸਮਝ ਸਕਦੇ ਹਾਂ ਆਪਾਂ, ਬਾਹਰੋਂ ਖੜ੍ਹ ਕੇ ਨਹੀਂ ਦੇਖ ਪਾ ਰਹੇ ਆਪਾਂ ਇਹ ਚੀਜ਼ਾਂ। ਪਰ ਬਹੁਤ ਮਨ ਨੂੰ ਤਸੱਲੀ ਅੱਜ ਇੱਕ ਗੱਲ ਦੀ ਵੀ ਉਸ ਟਾਈਮ ਗੁਰੂ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਦੀ, ਪੱਪੂ ਬਾਈ ਦੀ ਸੇਵਾ ਮਿਲੀ ਸਾਨੂੰ, ਤੇ ਅਸੀਂ ਮਨ 'ਚ ਚਾਹਿਆ ਸੀ ਵੀ ਇਹਦੀ ਬੇਟੀ ਇੱਕ ਦਿਨ ਇਹਨੂੰ ਮਿਲੇ, ਘੱਟੋ ਘੱਟ ਇਹਦੀ ਜਿਉਣ ਦੀ ਕੋਈ ਵਜ੍ਹਾ ਹੋਵੇ, ਇਹਨੂੰ ਐਂ ਲੱਗੇ ਵੀ ਮੇਰਾ ਕੋਈ ਆਪਣਾ ਹੈਗਾ ਅੱਜ ਵੀ। ਤਾਂ ਉਹ ਆਪਣੀ ਧੀ ਇਹਦੀ ਆਪਣੇ ਪੁੱਤਰਾਂ ਦੇ ਨਾਲ, ਆਪਣੇ ਪਤੀ ਦੇ ਨਾਲ, ਆਪਣੇ ਸਹੁਰੇ ਦੇ ਨਾਲ ਇੱਥੇ ਆ ਖੜ੍ਹੀ ਹੋਈ ਅੱਜ ਸਾਡੇ ਘਰ, ਸੁਪਨਿਆਂ ਦੇ ਘਰ ਸਵੇਰ ਦੇ ਆਏ ਹੋਏ ਨੇ। ਉਹੀ ਗੱਲ, ਪੱਪੂ ਬਾਈ ਨੇ ਤਾਂ ਚਿਹਰਾ ਹੀ ਨਹੀਂ ਦੇਖਿਆ ਸੀ ਕਦੇ, ਪੱਪੂ ਬਾਈ ਨੂੰ ਤਾਂ ਨਾਮ ਵੀ ਨਹੀਂ ਪਤਾ ਸੀ ਆਪਣੀ ਬੇਟੀ ਦਾ, ਮੇਰੀ ਦਾ ਨਾਮ ਕੀ ਆ। ਤੇ ਅੱਜ ਪੱਪੂ ਬਾਈ ਵੀ ਮਿਲਿਆ, ਆਪਣੀ ਧੀ ਦੇ ਸਿਰ ਤੇ ਹੱਥ ਰੱਖਿਆ, ਤੇ ਉਸ ਧੀ ਦੀ ਵੀ ਪਤਾ ਨਹੀਂ ਕਿੰਨੇ ਜਨਮਾਂ ਦੀ ਉਹ ਜਿਹੜੀ ਰੂਹ ਸੀਗੀ, ਉਹ ਆਪਣੇ ਬਾਪ ਨੂੰ ਮਿਲਣ ਲਈ ਅੰਦਰੋਂ ਅੰਦਰੀ ਪਤਾ ਨਹੀਂ ਕਿੰਨੀ ਕੁ ਤੜਫ ਰਹੀ ਹੋਊਗੀ, ਕਿਉਂਕਿ ਇਨਸਾਨ ਨੂੰ ਉਹੀ ਸਮਝ ਆਉਂਦੀ ਹੈ ਜੋ ਅਸੀਂ ਦੇਖ ਸਕਦੇ ਹਾਂ, ਜੋ ਅਸੀਂ ਸੁਣ ਸਕਦੇ ਹਾਂ, ਜੋ ਅਸੀਂ ਸਮਝ ਸਕਦੇ ਹਾਂ। ਜੋ ਦੇਖਿਆ ਸੁਣਿਆ ਨਹੀਂ ਕਦੇ, ਉਹਨੂੰ ਸਮਝ ਹੀ ਨਹੀਂ ਸਕਦਾ ਇਨਸਾਨ। ਪਰ ਖੂਨ ਆ ਜਿਹੜਾ ਆਪਣਾ, ਉਹ ਕਿਤੇ ਨਾ ਕਿਤੇ ਉਬਾਲਾ ਜ਼ਰੂਰ ਮਾਰਦਾ ਜੇ ਖੂਨ ਇਕੱਠਾ ਹੋਇਆ। ਤੇ ਅਸੀਂ ਇਹਦੇ ਹਿੱਸੇਦਾਰ ਬਣੇ ਨਾਲ, ਅਸੀਂ ਇਹਦੇ ਗਵਾਹ ਬਣੇ ਨਾਲ, ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ ਵੀ। ਪਰ ਇਹ 30 ਸਾਲਾਂ ਦੀ ਮਨਪ੍ਰੀਤ ਅੱਜ ਪਹਿਲੀ ਵਾਰੀ ਆਪਣੇ ਪਿਤਾ ਜੀ ਨੂੰ ਮਿਲੀ ਆ, ਆਪਣੇ ਬਾਪ ਨੂੰ ਮਿਲੀ ਆ। ਅਰਦਾਸ ਕਰਿਓ ਅਗਲਾ ਜੀਵਨ। ਮੈਨੂੰ ਜਦੋਂ ਮਿਲੀ ਭੈਣ, ਮੈਨੂੰ ਹੁਣੇ 2 ਮਿੰਟ ਪਹਿਲਾਂ ਹੀ ਗੱਲ ਕਰਦੇ ਹਟੇ, ਕਹਿੰਦੀ ਅਸੀਂ ਲੈ ਕੇ ਜਾਣਾ, ਛੱਡਣਾ ਨਹੀਂ ਬਾਪਾ ਨੂੰ ਨਾਲ। ਤੇ ਪਰ ਇਹ ਵੀ ਇੱਕ ਦਿਨ ਸਮਾਂ ਆਵੇ, ਅਰਦਾਸ ਕਰਿਓ, ਕਿਉਂਕਿ ਅੱਜ ਪੱਪੂ ਬਾਈ ਜਾਣ ਨੂੰ ਤਿਆਰ ਨਹੀਂ ਹਜੇ। ਪੱਪੂ ਬਾਈ ਕਹਿੰਦਾ, ਪੱਪੂ ਬਾਈ ਜਾਣਾ ਨਾਲ ਬੇਟੀ ਦੇ?
ਨਹੀਂ, ਇੱਥੇ ਹੀ ਲੱਗਾ ਜੀ, ਇੱਥੇ ਲੰਗਰ ਫਿਰ ਫਿਰ ਮੇਰਾ ਘਰ ਸੀ, ਹੁਣ ਜਾ ਨਹੀਂ,
ਕਿਉਂ? ਉਹ ਤੂੰ ਧੀ ਕੋਲੇ ਰਹਿ ਜਾ ਕੇ। ਆਹ ਦੇਖ, ਆਹ ਦੇ ਮੁੰਡਾ ਹੀ ਆ ਇਹ ਤੇਰਾ, ਇਹ ਪ੍ਰਾਹੁਣਾ ਨਹੀਂ ਗਾ, ਪੁੱਤ ਆ ਤੇਰਾ।
ਹੁਣ ਜਾ ਹੀ ਨਹੀਂ।
ਅੱਛਾ, ਚੱਲ ਇਹਨਾਂ ਨੂੰ ਕਹਿ ਫਿਰ ਮਿਲ ਕੇ ਜਾ।
ਮੈਂ ਫਰੀਦਕੋਟ ਵਿਆਹੀ ਹਾਂ ਨਾ, ਤੇ ਇਹ ਮੈਰਿਜ ਤੋਂ ਪਹਿਲਾਂ ਵੀ ਫਰੀਦਕੋਟ ਜਾਂਦੇ ਬਾਬਾ ਫਰੀਦ ਜੀ ਮੱਥਾ ਟੇਕਣ।
ਮਿਲ ਕੇ ਜਾਵਾਂਗੇ।
ਮੈਂ ਅੱਖੀਂ ਇਹਨਾਂ ਨੂੰ ਉੱਥੇ ਬੈਠੇ ਦੇਖਾਂ, ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਪਾਪਾ ਨੇ, ਮੈਂ ਉਦੋਂ ਹੀ
ਨਹੀਂ ਨਹੀਂ ਨਹੀਂ
ਅੱਛਾ, ਤੁਸੀਂ ਦੇਖਿਆ ਇਹਨੂੰ ਅੱਖੀਂ?
ਨਾਲ ਲਿਆ।
ਨਹੀਂ ਨਹੀਂ।
ਹਾਂਜੀ, ਬੈਠੇ ਨੇ। ਜਾਂ ਤੁਸੀਂ ਰੈਸਕਿਊ ਕੀਤਾ ਨਾ, ਉਸੇ ਹਾਲਤ ਦੇ ਵਿੱਚ ਮੈਂ ਇਹਨਾਂ ਨੂੰ ਬਹੁਤ ਵਾਰੀ, ਹਾਂਜੀ, ਅੱਖੀਂ ਦੇਖਿਆ ਮੈਂ, ਪਰ ਮੈਨੂੰ ਪਤਾ ਹੀ ਨਹੀਂ ਸੀਗਾ।
ਬਹੁਤ ਵਾਰ ਦੇਖਿਆ ਉੱਥੇ।
ਅਸੀਂ ਹਰ ਵੀਰਵਾਰ ਜਾਣਾ ਹੀ ਜਾਣਾ ਬਾਬਾ ਫਰੀਦ, ਹਜੇ ਤੱਕ ਜਾਂਦੇ ਹਾਂ। 11 ਸਾਲ ਹੋ ਗਏ ਮੈਨੂੰ।
ਜਦੋਂ ਦਾ ਵਿਆਹ ਹੋਇਆ?
ਹਾਂਜੀ।
ਕਿਹੜੇ ਸੰਨ 'ਚ ਵਿਆਹ ਹੋਇਆ ਸੀ?
ਬਸ ਮਿਲ ਕੇ ਜਾਏ।
ਮੇਰਾ 2013 ਚ ਹੋਇਆ, ਪਰ ਇਹ ਮੇਰੇ ਮੈਰਿਜ ਤੋਂ ਪਹਿਲਾਂ ਦੇ ਜਾਂਦੇ ਮੇਰੇ ਹਸਬੈਂਡ। ਇਹਨਾਂ ਨੂੰ ਤਾਂ 15 ਸਾਲ ਹੋ ਗਏ ਬਾਬਾ ਫਰੀਦ ਜੀ ਜਾਂਦੇ।
ਤੁਸੀਂ ਦੇਖਦੇ ਹੁੰਦੇ ਸੀ ਉਦੋਂ ਇੱਥੇ ਉਹਨਾਂ ਨੂੰ?
ਇਹਨਾਂ ਨੇ ਵੀ ਦੇਖਿਆ ਹੋਇਆ ਬੈਠੇ ਹੋਏ, ਹਾਂਜੀ, ਲੰਗਰ ਹਾਲ ਦੇ ਵਿੱਚ ਬੈਠੇ।
ਹਾਂਜੀ। ਇਹ ਗੇਟ ਤੇ ਹੀ ਬੈਠੇ ਹੁੰਦੇ। ਹਾਂ, ਉੱਥੇ ਖੁੰਝੇ ਤੇ ਬੈਠੇ ਹੁੰਦੇ ਸੀ ਬਸ।
ਹਾਂਜੀ ਹਾਂਜੀ, ਮੈਂ ਅੱਖੀਂ ਦੇਖਿਆ, ਹਰ ਵੀਰਵਾਰ ਦੇਖਦੀ ਹੁੰਦੀ ਸੀ। ਬਸ ਉਸੇ ਗੱਲ ਦਾ ਦਿਮਾਗ ਦੇ ਅੰਦਰ ਜੇ ਕਾਸ਼ ਉਦੋਂ ਪਤਾ ਲੱਗ ਜਾਂਦਾ ਨਾ ਸ਼ਾਇਦ।
ਪਰ ਬਾਬਾ ਫਰੀਦ ਜੀ ਨੇ ਤੇਰੀ ਸੁਣ ਲਈ, ਤੂੰ ਸੋਚ ਕੇ ਦੇਖ ਧੀਏ।
ਹਾਂਜੀ, ਮੈਂ ਬਹੁਤ ਮੰਨਦੀ ਉਹਨਾਂ ਨੂੰ।
ਵਾਹ ਵੇ ਰੱਬਾ। ਦੇਖੋ, ਹਰ ਵੀਰਵਾਰ ਮੱਥਾ ਟੇਕਣ ਜਾਂਦੀ ਸੀ ਭੈਣ ਬਾਬੇ ਫਰੀਦ ਜੀ ਦੇ, ਤੇ ਹਰ ਵੀਰਵਾਰ ਆਪਣੇ ਬਾਪ ਨੂੰ ਉੱਥੇ ਬੈਠਿਆਂ ਦੇਖਦੀ ਸੀ ਉੱਥੇ ਲੰਗਰ ਦੇ ਵਿੱਚ, ਤੇ ਉਹ ਆਪਣੇ ਬਾਪ ਨੂੰ ਦੇਖਦੀ ਸੀ।
ਮਿਲ ਕੇ ਚਲੇ ਜਾਓ।
ਉਹਨੂੰ ਕੀ ਪਤਾ ਸੀ ਮੇਰਾ ਬਾਪ ਆ ਇਹ, ਉਹਨੂੰ ਕੀ ਪਤਾ ਸੀ ਵੀ ਇੱਕ ਦਿਨ ਇਹ ਮੈਨੂੰ ਪਤਾ ਲੱਗੂ ਵੀ ਮੇਰਾ ਪਿਓ ਬੈਠਾ ਸੀ ਉੱਥੇ। ਉਹ ਮਨਪ੍ਰੀਤ ਜਿਹੜੀ ਆਪਣੇ ਰੱਬ ਨੂੰ ਮਿਲਣ ਜਾਂਦੀ ਸੀ ਉੱਥੇ, ਉਹਨੂੰ ਹਰ ਰੋਜ਼ ਹਰ ਵੀਰਵਾਰ ਉਹਦਾ ਬਾਪ ਮਿਲਦਾ ਸੀ। ਤੇ ਅੱਜ 30 ਸਾਲਾਂ ਬਾਅਦ ਇਹ ਗੱਲ ਦਾ ਖੁਲਾਸਾ ਹੁੰਦਾ ਵੀ ਉਹ ਮੇਰਾ ਬਾਪ ਹੀ ਸੀ ਜਿਹੜਾ ਉੱਥੇ ਬੈਠਾ ਹੁੰਦਾ।
ਰੁਮਾਲ
ਦੇਖੋ ਕੁਦਰਤ ਦੇ ਰੰਗ ਆ ਇਹ, ਕਰਮਾਂ ਦੀ ਖੇਡ ਆ ਇਹ। ਅੱਜ ਦਾ ਇਨਸਾਨ ਕਿੰਨੀ ਸਪੀਡ ਨਾਲ ਭੱਜ ਰਿਹਾ, ਕਿੰਨੀਆਂ ਇੱਧਰੋਂ ਉੱਧਰੋਂ ਹੱਥ ਪੱਲੇ ਮਾਰਦਾ, ਕੋਸ਼ਿਸ਼ਾਂ ਕਰਦਾ, ਮੇਰੀਆਂ ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਕਾਰਖਾਨੇ, ਵੱਡੀਆਂ ਵੱਡੀਆਂ ਕਾਰਾਂ, ਪਰ ਦੇਖੋ ਕਿਤੇ ਨਾ ਕਿਤੇ ਜਜ਼ਬਾਤ, ਕਿਤੇ ਨਾ ਕਿਤੇ ਰਿਸ਼ਤੇ, ਕਿਤੇ ਨਾ ਕਿਤੇ ਉਹ ਉੱਪਰ ਵਾਲਾ ਆਪਣੀ ਖੇਡ ਆ ਜਿਹੜੀ ਉਹ ਖੇਡਦਾ। ਅਸੀਂ ਕਠਪੁਤਲੀਆਂ ਵਾਂ, ਜਿਵੇਂ ਉਹ ਨਚਾਈ ਜਾਂਦਾ ਅਸੀਂ ਨੱਚੀ ਜਾਂਦੇ ਹਾਂ, ਪਰ ਅਸੀਂ ਵਹਿਮ ਕਰ ਜਾਂਦੇ ਹਾਂ ਕਈ ਵਾਰੀ ਵੀ ਅਸੀਂ ਵੀ ਕਰ ਰਹੇ ਹਾਂ ਸਾਰਾ ਕੁਝ ਕਿਤੇ। ਵਹਿਮ ਨਾ ਕਰੋ। ਦੇਖੋ ਇਹਨਾਂ ਦੀ ਜ਼ਿੰਦਗੀ 'ਚ ਕਿੱਡੀ ਵੱਡੀ ਅੱਜ ਤਬਦੀਲੀ ਆ ਗਈ। ਅੱਜ ਉਹ ਭੈਣ ਆਪਣੇ ਬਾਪ ਨੂੰ ਮਿਲ ਕੇ, ਆਪਣੇ ਪਿਤਾ ਜੀ ਨੂੰ ਮਿਲ ਕੇ ਜਾ ਰਹੀ ਹੈ, ਜਿਹਨੇ ਮਤਲਬ ਉਹਦੇ ਕਦੇ ਸੁਪਨੇ 'ਚ ਵੀ ਨਹੀਂ ਸੀ ਦੇਖਿਆ ਵੀ ਮੇਰਾ ਬਾਪ ਹੋਊਗਾ ਇਹ। ਹਾਲਾਂਕਿ ਉੱਥੇ ਰੋਜ਼ ਵਾਂਗੂ ਮਿਲਦੇ ਸੀ ਹਰ ਵੀਰਵਾਰ। ਜਦੋਂ ਅੱਜ ਤੋਂ 30-35 ਸਾਲ ਪਹਿਲਾਂ ਕੋਠੀਆਂ ਕਿਹਦੀਆਂ ਹੁੰਦੀਆਂ ਸੀ?
ਹਰਮਨ, ਪਾਪਾ ਨੂੰ ਫੜਾ ਦੇ ਪੁੱਤ, ਪਾਪਾ ਨੂੰ ਫੜਾ ਦੇ, ਪਾਪਾ ਨੂੰ ਫੜਾ ਦੇ।
ਮੰਮੀ ਡੈਡੀ ਟੀਚਰ ਸੀ ਦੋਨੋਂ, ਤਾਂ ਕੋਠੀ ਸੀ ਐਡੀ ਵੱਡੀ।
ਕੋਈ ਨੀ, ਪਾ ਦੇ, ਇੱਕ ਵਾਰੀ ਫੜਾ ਦੇ ਪੁੱਤ।
ਤੇ ਉਹ ਇਹਦੀ ਸਕੀ ਭੈਣ ਨੇ ਕੋਠੀ ਵੇਚਤੀ। ਜਿਵੇਂ 100 ਰੁਪਏ ਦੀ ਚੀਜ਼ ਸੀ, ਉਹ 10 ਰੁਪਏ 'ਚ ਵੇਚਤੀ ਕਬਜ਼ੇ ਤੇ ਹੀ। ਵੀ ਕਾਗਜ਼ ਤਾਂ ਬਣ ਨਹੀਂ ਸਕਦੇ, ਭਰਾ ਦੇ ਨਾਂ ਤੇ ਸੀ, ਇਹ ਠੀਕ ਨਹੀਂ ਸੀ ਦਿਮਾਗੀ, ਵੇਚ ਨਹੀਂ ਸਕਦਾ ਸੀਗਾ, ਉਵੇਂ ਹੀ ਕਬਜ਼ੇ ਤੇ ਵੇਚਤੀ। ਤੇ ਇਹ ਬੰਦਾ ਉਹ ਢਾਈ ਹੋਈ, ਸੌਰੀ, ਵਿਕੀ ਹੋਈ ਕੋਠੀ ਦੇ ਬਾਹਰ ਸੌਂਦਾ ਰਿਹਾ ਕਿੰਨੇ ਸਾਲ, ਉਸ ਕੋਠੀ ਦੇ ਗੇਟ ਤੇ ਸੌਂਦਾ ਰਿਹਾ ਜਾ ਕੇ ਆਪਦੀ ਦੇ। ਦੇਖੋ ਸੜਕਾਂ ਤੇ ਰੁਲ ਗਿਆ ਵਿਚਾਰਾ ਇੰਨੇ ਸਾਲ। ਅੱਜ ਮਿਲੀ ਤੀ, ਅੱਜ ਕੋਈ ਕਹਿਣ ਵਾਲਾ ਮਿਲਿਆ ਵੀ ਮੈਂ ਤੈਨੂੰ ਪਾਪਾ ਲੈ ਕੇ ਜਾਣਾ ਘਰੇ, ਤੇ ਅੱਜ ਪਾਪਾ ਕਹਿ ਰਿਹਾ ਵੀ ਨਹੀਂ, ਮੈਂ ਤਾਂ ਇੱਥੇ ਹੀ ਰਹਿਣਾ। ਅੱਜ ਉਹ ਸਾਡੀ ਉਸ ਅਕਾਲ ਪੁਰਖ waheguru ਜੀ ਦੀ ਅੱਜ ਕਿਰਪਾ ਹੋਈ। ਅੱਜ ਪੱਪੂ ਨੂੰ ਕੋਈ ਇਹ ਗੱਲ ਕਹਿ ਰਿਹਾ, ਇਹਦੇ ਨੂੰ ਗੱਲ ਪੱਪੂ ਵੀ ਮੈਂ ਪਾਪਾ ਤੈਨੂੰ ਲੈ ਕੇ ਜਾਣਾ। ਕੀ ਕਿਹਾ ਕਿ ਤੈਨੂੰ ਡੈਡੀ ਕਹੇ ਕਿ ਪਾਪਾ? ਪਾਪਾ ਹੀ ਕਹੇ, ਠੀਕ ਆ, ਪਾਪਾ ਹੀ ਕਹਿਣਾ ਕੁੜੀਏ, ਠੀਕ ਆ, ਡੈਡੀ ਨਹੀਂ ਕਹਿਣਾ।
ਛੱਡ ਜਾਣਗੇ ਤਿੰਨਾਂ ਦਿਨ।
ਹਾਂ, ਛੱਡ ਜਾਣਗੇ ਤੈਨੂੰ। ਤੂੰ ਇੰਨਾ ਫਿਕਰ ਕਾਹਤੋਂ ਕਰਨ ਲੱਗ ਗਿਆ ਹੁਣ?
ਨਾ। ਚੰਗੇ।
ਠੀਕ ਹੈ ਭੈਣੇ,
ਜਦੋਂ ਤੇਰਾ ਨਾਂ ਜੀ ਲੱਗੇ ਤਾਂ ਕੋਈ ਨਹੀਂ, ਤੂੰ ਕਹਿ ਦੇ, ਆਪਾਂ ਛੱਡ ਦਾਂਗੇ, ਕੋਈ ਗੱਲ ਨਹੀਂ।
ਹਾਂ ਆਇਓ ਕਿਸੇ ਦਿਨ, ਫਿਰ ਅਸੀਂ ਵੀ ਤਿਆਰੀ ਕਰਾ ਦਾਂਗੇ ਇਹਦੀ, ਫਿਰ ਲੈ ਜਿਓ ਆ ਕੇ।
ਹਾਂਜੀ, ਫੋਨ ਕਰਕੇ ਆਵਾਂ।
ਕੋਈ ਨਾ, ਲੈ ਜੀ ਮੇਰੀ ਧੀ।
ਫੋਨ ਤੇ ਨਾ ਗੱਲ ਘੱਟ ਹੁੰਦੀ, ਕਰਾਉਂਦੀ ਨੀ ਗੱਲ ਏਦਾਂ।
ਨਹੀਂ ਕੋਈ ਨਾ, ਤੁਸੀਂ ਮੈਂ ਤੁਹਾਨੂੰ ਨੰਬਰ ਦਿੰਦਾ ਹੋਰ, ਫਿਰ ਉਹ 'ਤੇ ਗੱਲ ਹੋਊਗੀ। ਠੀਕ ਆ, ਜਿਉਂਦੀ ਵਸਦੀ ਰਹਤੀ, ਮਹਾਰਾਜ ਤੈਨੂੰ ਵੀ ਉਮਰ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਸਦਾ ਸੁਹਾਗਣ ਰਵੇਂ। ਬਹੁਤ ਬਹੁਤ ਸ਼ੁਕਰੀਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਬੱਬੂ ਵੀਰ? ਠੀਕ ਠਾਕ ਹੋ?
ਜਾਂਦੇ ਹਾਂ।
ਵਧੀਆ। ਨਿਊਡਲ ਖਾਣੇ ਆ, ਮੈਨੂੰ ਵੀ ਖਵਾ ਦੇ।
ਉਹ ਬਤਾਉਣੇ ਆ। ਆਹੋ, ਬੁਖਾਰ ਜਿਹੜੇ ਬੰਦਾ ਬਣਨਾ ਬਸ ਉਹ।
ਆਹ ਬਾਈ ਨੂੰ ਜਾਣਦੇ ਹੋ?
ਆਹੋ, ਜਾਣਦੇ ਆ।
ਇਹ ਕੌਣ ਆ ਬਾਈ?
ਇਹ ਹੈਗਾ ਤਾਂ ਮੋਨੂ ਆ ਬਸ ਕਰਾਉਣਾ ਠੀਕ, ਕਹਿੰਦਾ ਮੈਂ ਠੀਕ ਹੀ ਕਰਾਉਣਾ।
ਮੋਨੂ ਇਹਦਾ ਨਾਂ?
ਐਸਾ ਸ਼ਹਿਰ ਚ ਰਹਿਣਾ।
ਕੀ ਲੱਗਦਾ ਤੁਹਾਡਾ ਇਹ?
ਐ ਤਾਂ ਚਾਚਾ ਮਾਮਾ ਮੇਰਾ, ਮਾਮਾ ਵੈਸੇ ਤਾਂ ਘਰੇ ਆਣਾ ਮੈਂ ਆਪਦਾ।
ਹੈਂ? ਨਹੀਂ, ਇਹ ਮਾਮਾ ਤੇਰੇ?
ਆਹੋ, ਮਾਮਾ ਤਾਂ ਹੈਗਾ ਵੈਸੇ।
ਨਹੀਂ, ਤੁਸੀਂ ਮਾਮੇ ਜਾਂ ਇਹ ਮਾਮਾ?
ਮਾਮਾ ਤਾਂ ਇੱਧਰ ਆ, ਬਸ ਇੱਧਰ ਹੀ ਹੈਗਾ।
ਇਹ ਭੂਆ ਦਾ ਮੁੰਡਾ ਤੁਹਾਡੀ ਦੇ?
ਆਹੋ, ਹੈਗਾ ਭੂਆ ਦਾ ਮੁੰਡਾ ਹੀ। ਮੈਂ ਇਕੱਲਾ।
ਭੂਆ ਦਾ ਕੀ ਨਾਂ ਸੀ?
ਤਾਰਾ ਵਧੀਆ ਉਹਦਾ ਨਾਮ।
ਸਾਰਾ। ਤੇ ਫੁੱਫੜ ਦਾ ਕੀ ਨਾਂ
ਆਈ ਉੱਪਰ ਦਾ ਹੈਗਾ ਚੰਨ ਸਿੰਘ।
ਹੈ?
ਚੰਨ ਸਿੰਘ।
ਹਰਚੰਦ ਸਿੰਘ।
ਆਹੋ, ਕੋਈ ਨਹੀਂ ਬਣਾਉਣਾ। ਉਹ
ਇਹਦਾ ਪੂਰਾ ਨਾਂ ਕੀ ਹੈ ਬਾਈ ਦਾ?
ਇਹਦਾ ਕੋਈ
ਪੂਰਾ ਹੱਥ ਹੋਣਾ ਚੱਜ ਨਾਲ।
ਨਹੀਂ, ਕੋਈ ਨਹੀਂ।
ਇਹ ਐ ਕਿਵੇਂ ਆ ਵੀਰੇ, ਠੀਕ ਆ?
ਬਸ ਠੀਕ।
Waheguru ਜੀ ਕਾ ਖਾਲਸਾ। ਬਾਈ ਤੂੰ ਇੰਨੀ ਤੇਜ਼ ਚੱਲਦਾ ਯਾਰ। ਇਹ ਵੀਰ ਕੰਵਰ ਕੁਲਜੀਤ ਸਿੰਘ ਪੱਪੂ ਹੈ ਇਹਦਾ ਨਾਮ ਵੀਰ ਦਾ, ਤੇ ਇਹ ਵੀਰ ਦੇ ਫਾਦਰ ਤੇ ਮਦਰ ਦੋਨੋਂ ਟੀਚਰ ਸੀਗੇ ਜੀ। ਇਸੇ ਫਰੀਦਕੋਟ ਸ਼ਹਿਰ ਦੇ ਵਿੱਚ ਉਹਨਾਂ ਨੇ ਨੌਕਰੀ ਕੀਤੀ ਸਾਰੀ ਜ਼ਿੰਦਗੀ। ਉਹਨਾਂ ਦਾ ਨਾਮ ਗੁਰਚਰਨ ਸਿੰਘ ਸਚਦੇਵਾ ਤੇ ਇਹ ਵੀਰ ਦਾ ਨਾਮ ਕੰਵਰ ਕੁਲਜੀਤ ਸਿੰਘ ਸਚਦੇਵਾ ਵਾ। ਤੇ ਇਹ ਵੀਰ ਅਰੋੜਾ ਬਰਾਦਰੀ ਨਾਲ ਬਿਲੋਂਗ ਕਰਦੇ ਆ। ਤੇ ਇਹ ਵੀਰ ਪਿਛਲੇ 20-22 ਸਾਲਾਂ ਤੋਂ ਇਸੇ ਹਾਲਾਤ 'ਚ ਲੁਧਿਆਣਾ ਆਪਣੇ ਇੱਥੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਫਰੀਦਕੋਟ ਸ਼ਹਿਰ ਦੇ ਵਿੱਚ ਇਹ ਘੁੰਮ ਰਿਹਾ ਵੀਰ। ਦਿਮਾਗੀ ਹਾਲਤ ਇਹਦੀ ਬਿਲਕੁਲ ਠੀਕ ਨਹੀਂ। ਤੇ ਇਹ ਵੀਰ ਦੇ ਪਰਿਵਾਰ ਵੀ ਖੇਰੂ ਖੇਰੂ ਹੋ ਗਿਆ, ਮਾਂ ਬਾਪ ਦੋਨਾਂ ਦੀ ਡੈਥ ਹੋ ਗਈ ਆ, ਤਿੰਨ ਭੈਣਾਂ ਵਾ, ਉਹ ਆਪੋ ਆਪਣੇ ਘਰਾਂ ਦੇ ਵਿੱਚ ਆ ਤੇ ਇਹਨੂੰ ਕੋਈ ਨਹੀਂ ਸੰਭਾਲਣ ਵਾਲਾ। ਇਹਦਾ ਘਰ ਸੀ ਜਿਹੜਾ ਉਹ ਵੀ ਵੇਚ ਦਿੱਤਾ ਗਿਆ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ। ਤੇ ਇਹਦੇ ਜਿਹੜੇ ਫਾਦਰ ਸਾਹਿਬ ਸੀ ਉਹਦੇ ਵੱਲੋਂ ਜਿੰਨੀ ਵੀ ਉਹਦੇ ਕੋਲੇ ਪੈਸਾ ਸੀ ਜਾਂ ਜਮ੍ਹਾਂ ਪੂੰਜੀ ਸੀਗੀ ਉਹ ਇਸ ਵੀਰ ਦੇ ਨਾਂ ਤੇ FDਆਂ ਕਰਵਾ ਕੇ ਰੱਖੀਆਂ ਹੋਈਆਂ। ਤੇ ਉਹਦੇ ਲਈ ਕਮੇਟੀ ਬਣੀ ਹੋਈ ਆ ਇੱਕ, ਇਹਨਾਂ ਦੇ ਕੁਝ ਪਰਿਵਾਰਕ ਮੈਂਬਰ, ਇਹਦੇ ਚਾਚੇ ਤਾਏ, ਇਹਦੇ ਭੂਆ ਦਾ ਬੇਟਾ, ਇਹਦੀਆਂ ਭੈਣਾਂ ਉਹਦੇ ਵਿੱਚ ਮੈਂਬਰ ਆ ਸਾਰੀਆਂ। ਤੇ ਉਹ ਉਸ ਚੀਜ਼ ਦਾ ਸਾਰੇ ਖਿਆਲ ਰੱਖਦੇ ਆ ਵੀ ਪੈਸੇ ਨੂੰ ਕੋਈ ਇਹ ਖਰਾਬ ਨਾ ਕਰ ਸਕੇ। ਤੇ ਪਰ ਇਹਨੂੰ ਇਹ ਖਰਾਬ ਹੋ ਰਿਹਾ ਖੁਦ, ਇਹਦੇ ਬਾਰੇ ਕਿਸੇ ਨੇ ਧਿਆਨ ਨਹੀਂ ਦਿੱਤਾ। ਜਿੰਨੀਆਂ ਕੁ ਉਹਨਾਂ ਨੇ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਸੀ ਉਹਨਾਂ ਨੇ ਕੀਤੀਆਂ ਨਹੀਂ ਗੀਆਂ। ਪਰ ਉਹਨਾਂ ਦੇ ਵਿੱਚੋਂ ਕੁਝ ਵੀਰ ਨੇ ਸਾਡੋ, ਇੱਕ ਮਨਦੀਪ ਸਿੰਘ ਵੀਰ ਆ, ਇਹਨਾਂ ਦੀ ਭੂਆ ਜੀ ਦਾ ਬੇਟਾ, ਉਹਨਾਂ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਵੀਰ ਬਾਰੇ। ਉਹਨੇ ਸਾਨੂੰ ਵੀਡੀਓ ਭੇਜੀ ਜਿਹੜੀ ਕਿ ਤੁਸੀਂ ਦੇਖੀ ਆ।
ਵੀ ਇਹ ਮੇਰਾ ਇੱਕ ਭਰਾ ਜਿਹੜਾ ਇਸ ਹਾਲਾਤ 'ਚ ਫਿਰਦਾ। ਤੇ ਅੱਜ ਅਸੀਂ ਫਰੀਦਕੋਟ ਸ਼ਹਿਰ ਦੇ ਵਿੱਚ ਇੱਥੇ ਪਹੁੰਚੇ ਆ ਤੇ ਅਸੀਂ ਚਾਹੁੰਦੇ ਆ ਵੀ ਇਸ ਵੀਰ ਦੀ ਦਿਮਾਗੀ ਹਾਲਤ ਠੀਕ ਹੋ ਜਾਵੇ, ਇਹ ਆਪਣੀ ਨਾਰਮਲ ਜ਼ਿੰਦਗੀ ਜਿਉ ਸਕੇ ਜੀ। ਤੇ ਇਹ ਵੀਰ ਦਾ ਜਿਹੜਾ ਵਿਆਹ ਉਹ ਵੀ ਹੋਇਆ ਹੋਇਆ ਸੀਗਾ, ਤੇ ਪਰ ਇਹਦੇ ਦਿਮਾਗੀ ਹਾਲਾਤ ਖਰਾਬ ਹੋਣ ਕਰਕੇ ਇਹਦਾ ਵਿਆਹ ਵੀ ਟੁੱਟ ਗਿਆ। ਇਹਦੀ ਬੇਟੀ ਆਪਣੇ ਨਾਨਕੇ ਪਰਿਵਾਰ 'ਚ ਪਾਲ ਰਹੀ ਆ ਤੇ ਉਹਨੂੰ ਵੀ ਕਿਸੇ ਨੇ ਜਾ ਕੇ ਪੁੱਛਿਆ ਨਹੀਂਗਾ। ਤੇ ਇਹਦਾ ਤੁਹਾਨੂੰ ਜਿਵੇਂ ਦੱਸਿਆ ਵੀ ਪਰਿਵਾਰਕ ਮੈਂਬਰ ਤਾਂ ਕੋਈ ਹੈ ਹੀ ਨਹੀਂ ਜਿਹਨੂੰ, ਕਿਉਂਕਿ ਜਿਹੜਾ ਇਦਾਂ ਸੜਕਾਂ ਤੇ ਫਿਰ ਰਿਹਾ ਵਿਚਾਰਾ, ਉਹਦਾ ਪਰਿਵਾਰ ਨਹੀਂ ਹੋ ਸਕਦਾ। ਜਿਹਦੇ ਪਰਿਵਾਰ ਹੁੰਦੇ ਆ ਉਹ ਇਦਾਂ ਨਹੀਂ ਰੁਲਦੇ ਜੀ। ਤੇ ਇਹ ਅੱਜ ਤੁਹਾਡੇ ਸਾਹਮਣੇ ਅਸੀਂ ਫਰੀਦਕੋਟ ਸ਼ਹਿਰ ਦੇ ਵਿੱਚ ਇਹ ਵੀਰ ਖੜੇ ਆ ਇਸ ਟਾਈਮ ਸਕੂਲ ਦੇ ਮੂਹਰੇ ਜੀ। ਇਹ ਬਲਵੀਰ ਸਕੂਲ ਆ ਜੀ ਫਰੀਦਕੋਟ ਦੇ ਸ਼ਹਿਰ ਦੇ ਵਿੱਚ ਸਰਕਾਰੀ ਸਕੂਲ, ਤੇ ਉਹਦੇ ਬਾਹਰ ਖੜੇ ਆ। ਉੱਥੇ ਸਾਨੂੰ ਇਹ ਵੀਰ ਮਿਲਿਆ। ਅਸੀਂ ਤਕਰੀਬਨ ਦੁਪਹਿਰ ਦੇ ਆਏ ਹੋਏ ਆ। ਪੂਰਾ ਫਰੀਦਕੋਟ ਸ਼ਹਿਰ ਇਹਨੇ ਘੁਮਾਇਆ ਵੀਰ ਨੇ ਪੈਦਲ। ਸਾਡੇ ਟੀਮ ਦੇ ਮੈਂਬਰ ਇਹਦੇ ਮਗਰ ਮਗਰ ਘੁੰਮ ਰਹੇ ਸੀ। ਬੜੀ ਮੁਸ਼ਕਲ ਨਾਲ ਵੀਰ ਨੂੰ ਰੋਕਿਆ, ਅਗਰੈਸਿਵ ਸੀਗਾ, ਹੁਣ ਸ਼ਾਂਤ ਹੋਇਆ ਥੋੜਾ ਜਿਹਾ ਵੀਰ। waheguru ਕਿਰਪਾ ਕਰਨ ਅਸੀਂ ਇਹਦਾ ਵੀਰ ਦਾ ਇਲਾਜ ਕਰਵਾ ਸਕੀਏ। ਤੇ ਤੁਹਾਨੂੰ ਵੀ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਇਸ ਵੀਰ ਦੀ ਸਿਹਤਯਾਬੀ ਵਾਸਤੇ ਅਰਦਾਸ ਕਰਿਓ ਤਾਂ ਜੋ ਇਹ ਠੀਕ ਹੋ ਕੇ ਆਪਣੀ ਨਾਰਮਲ ਜ਼ਿੰਦਗੀ ਜਿਉ ਸਕੇ। ਉਹ ਭਾਈ ਕੰਵਰ ਕੁਲਜੀਤ ਸਿੰਘ ਜੀ, ਸਤਿ ਸ਼੍ਰੀ ਨਹੀਂ ਨਹੀਂ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਆ ਜਾ
ਆ ਜਾ ਉਤਰਿਓ ਇੱਕ ਮਿੰਟ, ਕੋਈ ਨਾ ਕਰਦੇ ਆ।
ਆਈ ਬਾਈ, ਸੈਟਿੰਗ ਕਰਿਆ ਆਈ ਅੰਦਰ ਫਿਰ।
ਹੋਰ ਕੰਵਰ ਕੁਲਜੀਤ ਸਿੰਘ ਜੀ ਠੀਕ ਠਾਕ ਹੋ?
ਠੀਕ ਹੈ ਜੀ, ਹਾਂਜੀ ਹਾਂਜੀ।
ਸੈੱਟ ਸੀ? ਜਕਾਰਾ ਛੱਡ ਦਿਓ ਫਿਰ ਇੱਕ ਬੋਲੇ ਸੋ ਨਾਲ ਦਾ।
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਯਾਨੀ ਕਿ ਦੇਖੋ ਜੀ, ਇਹ ਇਨਸਾਨ ਪੰਜਾਬ ਦਾ ਵਸਨੀਕ ਆ ਤੇ ਸਿੱਖ ਵੀਰ ਆ ਸਾਡਾ, ਗੁਰਸਿੱਖ। ਤੇ ਰੋਟੀਆਂ ਸੁੱਕੀਆਂ ਵਿੱਚੋਂ ਜੇਬ ਚੋਂ ਕੱਢ ਕੱਢ ਖਾਈ ਜਾਂਦਾ ਰਹਿੰਦਾ ਤੇ ਜੇਬ 'ਚ ਪਾਈ ਜਾਂਦਾ ਰਹਿੰਦਾ, ਜਿਹੜੀ ਚੀਜ਼ ਮਿਲ ਜਾਂਦੀ ਆ ਕੋਈ ਦੇ ਦਿੰਦਾ। ਇਹ ਦੇਖੋ ਜੀ, ਜੇਬ ਦੇ ਵਿੱਚ ਵੀਰ ਨੇ ਕੀ ਕੁਛ ਭਰਿਆ, ਬਿਸਕੁਟ, ਹੋਰ ਪਤਾ ਨਹੀਂ ਕਿੰਨੇ ਦਿਨਾਂ ਦਾ ਸਮਾਨ, ਜੋ ਵੀ ਖਾਣ ਨੂੰ ਚੀਜ਼ ਮਿਲਦੀ ਸੀ ਵਧੀਆ।
ਉਹ ਆਪ ਹੀ ਨਾ ਉਹ ਖਾਣੀ ਉਹਨੇ ਫਿਰ ਮੈਂ ਹੋਏਗਾ ਨਹੀਂ
ਤੇ ਆਹ ਦੇਖੋ ਖਾਈ ਜਾ ਰਿਹਾ ਵੀਰ ਤੇ ਜੇਬ ਚੋਂ ਕੱਢ ਕੱਢ ਕੇ।
ਘਰ ਤਾਂ ਹੈ ਨਹੀਂ ਮੇਰੇ ਕੋਲ, ਮੈਂ ਕਰ ਲੂੰਗਾ, ਮੈਂ ਕਰ ਲੂੰਗਾ।
ਇਸੇ ਹਾਲਾਤ ਦੇ ਵਿੱਚ ਹੀ ਫਰੀਦਕੋਟ ਦੇ ਵਿੱਚ ਇਹ ਬਜ਼ੁਰਗ ਘੁੰਮਦਾ ਸੀ।
ਜਿਹੜਾ ਜਦ ਤੁਸੀਂ ਲੈ ਕੇ ਆਏ ਸੀ ਨਾ, ਉੱਥੇ ਗੱਲ ਕਰੂੰ ਮੈਂ ਤੁਹਾਡੀ।
ਤੇ ਆਹ ਹਾਲਾਤ ਆ ਦੇਖੋ ਇਹਨਾਂ ਦੇ ਹੱਥਾਂ ਦੇ ਸਕਿਨ।
ਉਹ ਕਹਿੰਦਾ ਮੈਂ ਮਾੜਾ ਕੀਤਾ, ਫਿਰ ਮੈਂ ਇਹਨਾਂ ਦਾ ਮਾੜਾ ਬਹੁਤ ਕਰਦਾ ਹੁੰਦਾ ਸੀ।
ਖੋਲ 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 ਲੈਣਾ, ਖੋਲ ਆ ਵੀ ਖੋਲ ਦੇ।
ਸਤਿਨਾਮ ਜੀ। waheguru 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 ਜੀ। ਸਤਿਨਾਮ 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 ਜੀ। waheguru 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 ਜੀ।
ਹੱਥ ਪਰੇ ਕਰ ਲੈ ਬਾਬੇ।